ਕਰੋਗੇ, ਸਾਰੇ ਪਿੰਡ, ਸਾਰਾ ਪੰਚਾਇਤ ਬੈਠੀ ਹੈ, ਤਾਂ 5 ਲੱਖ ਰੁਪਈਆ ਮੈਂ ਦਿਆਂਗਾ ਜੀ, ਜਦੋਂ ਸਾਰਾ ਤੁਸੀਂ ਸ਼ੁਰੂ ਕਰੋਗੇ। ਅੱਗੇ
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸੜਕ ਦਾ ਵੀ ਕਰਵਾ ਦਿੰਦੇ ਸ਼ੁਰੂ ਜੀ। ਸੜਕ ਦਾ ਥੋੜਾ ਜਿਹਾ ਆਪਣਾ ਵਿੱਚ ਕੋ ਨੈਟਵਰਕ ਟੁੱਟ ਗਿਆ ਸੀਗਾ।
ਜੀ।
ਉਹਨਾਂ ਨੂੰ ਮੈਂ ਸਾਰੇ ਅਫਸਰਾਂ ਨੂੰ ਕਿਹਾ ਹੈਗਾ ਕਿ ਉਹ ਜਲਦੀ ਇਹਨੂੰ ਕਰਵਾਵਾਂਗੇ ਆਪਾਂ। ਔਰ ਮਹਾਰਾਜ ਦਾ ਜਿਹੜਾ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਸਥਾਨ ਹੈ, ਬਹੁਤ ਵਧੀਆ ਬਣਾਓ, ਹੋਰ ਸੇਵਾ ਕਰਾਂਗੇ। ਬਹੁਤ ਖੁਸ਼ੀ ਹੁੰਦੀ ਆ ਕਿਉਂਕਿ ਮੇਰੇ ਇੱਥੇ ਬਹੁਤ ਪਿਆਰ ਹੈ। ਜਦੋਂ ਪਹਿਲੋਂ ਵਰਿਆਣਾ ਜੀ ਕਿੱਥੇ ਹੈ ਪੱਤਰਕਾਰ ਜੀ, ਮੈਂ ਇਹ ਲੈ ਕੇ ਮੈਨੂੰ ਆਏ ਸੀਗੇ ਤੇ ਸਾਰੀ ਟੀਮ ਆਪਣੀ ਸੀਗੀ ਤੇ ਇੱਥੋਂ ਆਪਾਂ ਸ਼ੁਰੂ ਕੀਤਾ ਸੀ ਇਲੈਕਸ਼ਨ ਦੀ ਕੈਂਪੇਨ।
ਜੀ, ਜੀ, ਜੀ।
ਤੇ ਤੁਹਾਡਾ ਪਿੰਡ ਲਾਲ ਜੀ ਬਹੁਤ ਸਾਰਾ ਮੇਰੇ ਨਾਲ ਜੁੜਿਆ ਹੋਇਆ। ਮੈਂ ਵੇਖਿਆ ਕਿ ਸਾਰੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਜੁੜੇ ਹੋਏ ਆ। ਕੋਈ ਐ ਨਹੀਂ ਕਿ ਕੋਈ ਕਾਂਗਰਸ ਦਾ ਸੀ, ਕੋਈ ਅਕਾਲੀ ਦਲ ਦਾ ਸੀਗਾ, ਲੇਕਿਨ ਸਾਰੇ ਬਲਕਾਰ ਸਿੰਘ ਨਾਲ ਜੁੜੇ ਹੋਏ ਆ, ਆਪਣੇ ਪਰਿਵਾਰ ਨਾਲ ਜੁੜੇ ਹੋਏ ਆ। ਮੈਂ ਤੁਹਾਡੇ ਪਰਿਵਾਰ ਦਾ ਮੈਂਬਰ ਹਾਂ, ਮੈਨੂੰ ਤਾਂ ਭਾਵੇਂ ਤੁਸੀਂ ਐਮਐਲਏ ਨਾ ਹੀ ਕਿਹਾ ਕਰੋ ਕਿ ਸਾਡਾ ਭਾਈ ਸੇਵਾਦਾਰ ਹੈ, ਤੇ ਐਮਐਲਏ ਤਾਂ ਤੁਸੀਂ ਬਣਾਇਆ, ਤੁਸੀਂ ਬਣੇ ਜੋ ਹੈ। ਤੋਂ 5 ਲੱਖ ਰੁਪਈਆ ਮੈਂ ਆਪਣੇ ਦਿਲ ਤੋਂ ਜਿਹੜਾ ਇਹਨਾਂ ਨੂੰ ਮਹਾਰਾਜ ਦੇ ਸਥਾਨ ਵਾਸਤੇ, ਡਿਵੈਲਪਮੈਂਟ ਵਾਸਤੇ ਦਿਆਂਗਾ। ਤੋ ਸਾਰਾ ਤੁਸੀਂ ਤਿਆਰੀ ਕਰੋ, ਬਾਕੀ ਸਾਰੇ ਰੋਡ ਆਪਣੀ ਇੱਧਰ ਦੀ ਬਣ ਗਈ ਹੈ। ਸਹਿਜੇ ਸਹਿਜੇ ਸਾਰੇ ਕੰਮ ਕਰ। ਵਰਿਆਣਾ ਤਾਂ ਬਹੁਤ ਵਧੀਆ ਪਿੰਡ ਹੈ। Thank you. Library ਵੀ ਬਣਾ ਦੇਂਗੇ ਜੀ, ਕੋਈ ਗੱਲ, ਤੁਸੀਂ ਬਿਲਕੁਲ ਨਾ ਜੀ, ਮੇਰੇ ਜੁੰਮੇ ਰਹਿਣ ਦਿਓ, ਕਰਦੇ ਆ, ਕੋਈ ਗੱਲ ਨਹੀਂ। ਹੁਣ ਪੈਸੇ ਦਾ ਆਪਾਂ ਬਹੁਤਾ ਹਿਸਾਬ ਨਹੀਂ ਕਰਨਾ, ਖੁੱਲੇ ਲੈ ਲਓ ਜਿੰਨੇ ਮਰਜ਼ੀ ਲੈ ਲਓ। Thank you ਜੀ, thank you, thank you.
ਹੁਣ ਸੋ ਨਿਹਾਲ।
ਧੰਨਵਾਦ ਜੀ ਸਾਰੇ।
ਸਾਡੇ ਬਹੁਤ ਹੀ ਹਰਮਨ ਪਿਆਰੇ ਨੇਤਾ, ਸਾਨੂੰ ਵਿਸ਼ਵਾਸ ਦਵਾਏ ਗਏ। ਹਾਂਜੀ, ਹਾਂਜੀ, ਸਾਡੇ ਹੋਰ ਵੀ ਸਨਮਾਨ ਹੈ। ਸਾਡੇ ਬਹੁਤ ਸਤਿਕਾਰਯੋਗ ਨਗਰ ਦੇ ਸ਼ਖਸੀਅਤ ਸ਼੍ਰੀ ਸੰਤ ਸਰੂਪ ਜੀ ਵੀ ਆਪਣਾ ਸਨਮਾਨ ਲੈਣ। ਸੰਤ ਸਰੂਪ ਜੀ ਅੱਗੇ ਆਓ। ਸਾਡੇ ਇਸ ਤੋਂ ਬਾਅਦ, ਹਾਂਜੀ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਰਿਆਣਾ ਵੈਲਫੇਅਰ ਸੁਸਾਇਟੀ ਦਾ ਸਾਡੇ ਵੀਰ ਰਾਣਾ ਜੀ, ਉਹ ਵੀ ਅੱਗੇ ਆ ਜਾਣ ਆਪਣਾ ਸਨਮਾਨ ਲੈਣ। ਵੈਲਫੇਅਰ ਸੁਸਾਇਟੀ ਦਾ ਬਹੁਤ ਅੱਛੇ ਕੰਮ ਨਗਰ 'ਚ ਕਰ ਰਹੀ ਹੈ, ਸਾਫ਼ ਸਫਾਈ ਦਾ ਜਾਂ ਹੋਰ ਵੀ ਅਨੇਕਾਂ ਕੰਮ ਜੋ ਕਰਦੇ ਹਨ, ਸਫਾਈ ਦੇ ਕੰਮ ਜਾਂ ਹੋਰ ਵੀ ਅਨੇਕਾਂ। ਜੀ, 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 ਬਿਲਕੁਲ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੁੜੇ ਰਹੋ।
ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ ਸਰ ਜੀ।
ਥੱਲੇ, ਥੱਲੇ, ਥੱਲੇ ਆ ਜਾਓ। ਅੱਜ ਦਾ ਪ੍ਰੋਬਲਮ ਹੈ। ਹਾਂ।
ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਬਹੁਤ ਮੁਬਾਰਕਾਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਉਤਸਵ ਦੇ। ਅੱਜ ਪੰਜਾਬ ਦੇ ਵਿੱਚ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੱਥੇ ਜਿੱਥੇ ਵੀ ਸੰਗਤਾਂ ਬੈਠੀਆਂ ਆ, ਸ਼੍ਰੀ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਉਤਸਵ ਮਨਾ ਰਹੀਆਂ ਹੈ। ਬੜੀ ਖੁਸ਼ੀ ਦੀ ਗੱਲ ਹੈ। ਮੈਂ ਆਪਣੇ ਹਲਕੇ ਦੇ ਅੰਦਰ ਵੀ ਪਿੰਡਾਂ ਦੇ ਵਿੱਚ ਘੁੰਮ ਰਿਹਾ ਔਰ ਪਿੰਡਾਂ ਦੇ ਵਿੱਚ ਬੜਾ ਗਹਿਮਾ ਗਹਿਮੀ ਔਰ ਬਹੁਤ ਦੁਨੀਆ ਖੁਸ਼ੀ ਦੇ ਵਿੱਚ ਜਿਹੜੀ ਝੂਮ ਰਹੀ ਆ ਮਹਾਰਾਜ ਦਾ ਪ੍ਰਕਾਸ਼। ਤਾਂ ਅੱਜ ਦੇ ਇਸ ਪਵਿੱਤਰ ਦਿਹਾੜੇ ਦੇ ਉੱਤੇ ਮੈਂ ਸ਼੍ਰੀ ਰਵਿਦਾਸ ਮਹਾਰਾਜ ਅੱਗੇ ਅਰਦਾਸ ਕਰਦਾ ਹਾਂ ਕਿ ਸ਼੍ਰੀ ਰਵਿਦਾਸ ਮਹਾਰਾਜ ਕਿਰਪਾ ਕਰੀਂ, ਸਭ ਦੁਨੀਆ ਤੇ ਮਿਹਰ ਭਰਿਆ ਹੱਥ ਰੱਖੀਂ ਔਰ ਸਮੁੱਚੇ ਸਮਾਜ ਨੂੰ ਅੱਗੇ ਵਧਣ ਦੇ ਵਾਸਤੇ ਹੋਰ ਸ਼ਕਤੀ ਦੇਵੀਂ। ਸ਼੍ਰੀ ਰਵਿਦਾਸ ਮਹਾਰਾਜ ਦਾ ਬਹੁਤ ਬਹੁਤ ਅੱਜ ਜਿਹੜਾ ਖੁਸ਼ੀ ਦੇ ਨਾਲ ਅਸੀਂ ਤਿਉਹਾਰ ਸਾਰੀ ਸੰਗਤਾਂ ਮਨਾ ਰਹੀਆਂ। ਧੰਨਵਾਦ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਸਰ ਜੀ, ਤੁਸੀਂ ਸੜਕ ਬਾਰੇ ਕਿਆ ਗੱਲ ਕੀਤੀ, ਇੱਕ ਇਲਾਕੇ ਨੂੰ ਪ੍ਰੋਬਲਮ ਆ, ਜੋ ਇੱਥੇ ਅੱਗੇ ਵੀ ਗੱਲਬਾਤ ਚੱਲੀ ਆ, ਜੋ ਡੰਪ ਉਹਦੇ ਉਹਦੇ ਬਾਅਦ ਸੜਕ, ਉਹਦੇ ਵਿੱਚ ਸੜਕ ਇੱਕ ਟ੍ਰੈਫਿਕ ਬਹੁਤ ਆਉਂਦੀ ਹੈ ਇੱਧਰਲੇ ਪਾਸੇ।
ਸੜਕ ਜਲਦੀ ਬਣਾ ਲਾਂਗੇ। ਜਲਦੀ ਬਣਾ ਕੇ ਕਰਾਂਗੇ। ਟ੍ਰੈਫਿਕ ਦਾ ਵੀ ਇਹਦੇ ਬਾਰੇ ਸੋਚਦੇ ਆਪਾਂ, ਬੈਠ ਕੇ ਮੀਟਿੰਗ ਕਰਕੇ ਨਾ ਜੀ, ਸਾਰਾ ਕਰਦੇ ਹੱਲ ਜੀ ਇਹਦਾ।
ਇੱਕ ਜਿਹੜੀ ਡੰਪ ਹੈ, ਉਹਦੇ ਵਾਸਤੇ ਇਲਾਕੇ ਨੂੰ ਬੜੀ ਪ੍ਰੋਬਲਮ ਹੈ ਜੀ।
ਡੰਪ ਵਾਲੀ ਵੀ ਕਰਦੇ ਜੀ, ਡੰਪ ਚੱਲ ਰਿਹਾ ਹੈਗਾ, ਆਪਾਂ ਨੂੰ ਜਲਦੀ ਵਾਈਂਡ ਅਪ ਕਰਦੇ ਹਾਂ।
Okay, thanks. Avtar Singh. ਇਹ ਸਨ ਬਲਕਾਰ ਸਿੰਘ ਐਮਐਲਏ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਗਈ। ਇਲਾਕੇ ਦੇ ਐਮਐਲਏ ਸਰਦਾਰ ਬਲਕਾਰ ਸਿੰਘ ਜੀ ਲੋਕਾਂ ਦਿੱਤੀਆਂ ਵਧਾਈਆਂ ਗੁਰਪੁਰਬ ਸਮਾਗਮ ਵਿੱਚ। ਅੱਜ ਸ਼ਮੂਲੀਅਤ ਕੀਤੀ ਵਰਿਆਣਾ ਭਵਨ, ਜਿੱਥੇ ਸੰਗਤਾਂ ਸ਼ਮੂਲੀਅਤ ਕਰ ਰਹੀਆਂ ਹਨ, ਵਧਾਈਆਂ ਦਿੰਦੇ ਹੋਏ। ਪੁੱਜੇ ਸਰਦਾਰ ਬਲਕਾਰ ਸਿੰਘ ਐਮਐਲਏ ਇਲਾਕੇ, ਜੋ ਅੱਜ ਸ਼੍ਰੀ ਰਵਿਦਾਸ ਭਵਨ ਵਿਖੇ ਜੋ ਧੰਨ ਧੰਨ ਸ਼੍ਰੀ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ, ਉੱਥੇ ਸੰਗਤਾਂ ਨੂੰ ਲੱਖ ਵਧਾਈਆਂ ਦਿੱਤੀਆਂ। ਇਸ ਇਲਾਕੇ ਨੂੰ ਗੁਰਦੁਆਰਾ ਸਾਹਿਬ 5 ਲੱਖ ਰੁਪਈਆ ਸ਼ਮੂਲੀਅਤ ਕੀਤੀ ਗਈ ਹੈ। ਖਾਸ ਕਰਕੇ ਰਮੇਸ਼ ਵਰਿਆਣਾ ਵੀ ਦਾ ਨਾਮ ਕੀਤਾ ਗਿਆ।